ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰਨ ਜਾ ਰਹੇ ਹੋ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ, 24 ਅਵਤਾਰਾਂ ਦੇ ਵਿੱਚੋਂ ਕਲਕੀ ਅਵਤਾਰ। ਆਓ ਦੇਖਦੇ ਹਾਂ ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਰਣ ਗੂੜ ਅਗੂੜਨ ਗੱਜਹਿਗੇ। ਸਾਧ ਸੰਗਤ ਜੀ, ਯੁੱਧ ਦੇ ਵਿੱਚ ਜੋ ਸੂਰਮੇ ਹਨ ਉਹ ਪ੍ਰਗਟ ਰੂਪ ਦੇ ਵਿੱਚ ਅਤੇ ਗੁਪਤ ਰੂਪ ਦੇ ਵਿੱਚ। ਸਾਧ ਸੰਗਤ ਜੀ, ਕੁਝ ਸੂਰਮੇ ਜੋ ਯੁੱਧ ਦੇ ਵਿੱਚ ਲੜਨਗੇ ਉਹ ਦਿਖਾਈ ਦੇਣਗੇ, ਪਰ ਕੁਝ ਗੁਪਤ ਰੂਪ ਦੇ ਵਿੱਚ ਗੱਜਣਗੇ ਅਤੇ ਲੜਨਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਲਖ ਭੀਰ ਭਿਆਹਵ ਭੱਜਹਿਗੇ। ਭਿਆਨਕ ਯੁੱਧ ਨੂੰ ਦੇਖ ਕੇ ਸਾਧ ਸੰਗਤ ਜੀ, ਜੋ ਕਾਇਰ ਲੋਕ ਹਨ, ਜੋ ਡਰਪੋਕ ਹਨ, ਜਿਨ੍ਹਾਂ ਨੂੰ ਆਪਣੀ ਜਾਨ ਦੀ ਪਰਵਾਹ ਹੈ ਅਤੇ ਜੋ ਮੌਤੋਂ ਡਰਦੇ ਹਨ, ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਆ ਗਏ ਹਨ, ਪਰ ਅੜਿੱਕੇ ਚੜ੍ਹ ਚੁੱਕੇ ਹਨ, ਹੁਣ ਭੱਜਦੇ ਫਿਰਦੇ ਹਨ, ਉਹ ਭੱਜਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰਬਿੰਦ ਪ੍ਰਬਿੰਦ ਪ੍ਰਹਾਰਹਿਗੇ। ਸੂਰਮੇ ਛੇਤੀ ਛੇਤੀ ਅਰਥਾਤ ਝੁੰਡਾਂ ਦੇ ਝੁੰਡ ਤੀਰ ਚਲਾਉਣਗੇ। ਸਾਧ ਸੰਗਤ ਜੀ, ਸੂਰਮੇ ਹਨ ਜਲਦੀ ਤੋਂ ਜਲਦੀ ਇਸ ਜੰਗ ਨੂੰ ਖਤਮ ਕਰਨਾ ਚਾਹੁੰਦੇ ਹਨ ਅਤੇ ਝੁੰਡਾਂ ਦੇ ਝੁੰਡ ਇਕੱਠੇ ਹੋ ਕੇ ਤੀਰ ਚਲਾਉਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਰੰਗ ਅਭੀਤ ਬਿਹਾਰਹਿਗੇ। ਸਾਧ ਸੰਗਤ ਜੀ, ਯੁੱਧ ਭੂਮੀ ਦੇ ਵਿੱਚ ਨਿਡਰ ਹੋ ਕੇ ਫਿਰਨਗੇ। ਸਾਧ ਸੰਗਤ ਜੀ, ਯੋਧੇ ਸੂਰਮੇ ਹਨ ਯੁੱਧ ਭੂਮੀ ਦੇ ਵਿੱਚ ਬੇਫਿਕਰ ਹੋ ਕੇ, ਨਿਡਰ ਹੋ ਕੇ, ਉਹਨਾਂ ਨੂੰ ਕੋਈ ਵੀ ਡਰ ਨਹੀਂ ਹੋਵੇਗਾ, ਕਿਸੇ ਵੀ ਕਿਸਮ ਦਾ ਭੈ ਨਹੀਂ ਹੋਵੇਗਾ। ਨਿਰਭੈ ਹੋ ਕੇ, ਅਭੀਤ ਹੋ ਕੇ ਉਹ ਜੰਗੇ ਮੈਦਾਨ ਦੇ ਵਿੱਚ ਫਿਰਨਗੇ। ਸੰਗਤ ਜੀ, ਅੱਗੇ ਮਹਾਰਾਜ ਕਹਿੰਦੇ ਹਨ ਕਿ ਖੱਗ ਉਦ ਅਦੋ ਅਦ ਬਾਜਹਿਗੇ। ਅਤੇ ਤਲਵਾਰਾਂ ਉੱਚੀਆਂ ਉਠਾ ਕੇ, ਉੱਚੀਆਂ ਤਲਵਾਰਾਂ ਚੁੱਕ ਕੇ ਅੱਧੀਆਂ ਪਚੱਧੀਆਂ ਵੱਜਣਗੀਆਂ। ਸਾਧ ਸੰਗਤ ਜੀ, ਤਲਵਾਰਾਂ ਉੱਚੀਆਂ ਚੁੱਕਣਗੇ ਅਤੇ ਅੱਧੀਆਂ ਪਚੱਧੀਆਂ ਉਹ ਵੱਜਣਗੀਆਂ। ਇਸ ਤਰ੍ਹਾਂ ਜੰਗੇ ਮੈਦਾਨ ਦੇ ਜੋ ਹਾਲਾਤ ਹਨ ਮਹਾਰਾਜ ਫਰਮਾਨ ਕਰਦੇ ਹਨ। ਅੱਗੇ ਕਹਿੰਦੇ ਹਨ ਕਿ ਲੱਖ ਜੋਧ ਮਹਾਜੁੱਧ ਗਜਹਿਗੇ। ਅਤੇ ਯੋਧੇ ਜੋ ਹਨ ਮਹਾਨ ਯੁੱਧ ਨੂੰ ਵੇਖ ਕੇ, ਜੋ ਸਾਧ ਸੰਗਤ ਜੀ ਕਾਫੀ ਭਾਰੀ ਯੁੱਧ ਹੈ, ਦੱਸਿਆ ਜਾਂਦਾ ਹੈ ਕਿ ਮਹਾਭਾਰਤ ਦੇ ਨਾਲੋਂ ਵੀ ਇਹ ਜੋ ਯੁੱਧ ਹੈ ਜ਼ਿਆਦਾ ਵੱਡਾ ਹੋਣ ਵਾਲਾ ਹੈ, ਜ਼ਿਆਦਾ ਮਹਾਨ ਹੋਣ ਵਾਲਾ ਹੈ। ਕਲਯੁਗ ਦਾ ਜੋ ਅਖੀਰਲਾ ਜੰਗ ਹੈ, ਇਸ ਨੂੰ ਦੇਖ ਕੇ ਜੋ ਸੂਰਮੇ ਹਨ ਸਾਧ ਸੰਗਤ ਜੀ ਉਹ ਗੱਜਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਣਣੇਸ਼ ਦੁਹੂੰ ਦਿਸ ਢੂਕਹਿ। ਦੋਹਾਂ ਪਾਸਿਆਂ ਦੇ ਜੋ ਸੈਨਾਪਤੀ ਹਨ, ਅਣਸ਼ੇਸ਼ ਕਹਿਣ ਤੋਂ ਭਾਵ ਹੈ ਕਿ ਸਾਹਮਣੇ ਹੋ ਕੇ ਢੁਕਣਗੇ। ਕਹਿਣ ਤੋਂ ਭਾਵ ਹੈ ਕਿ ਦੋਵਾਂ ਜੋ ਸੈਨਾ ਦੇ ਸੈਨਾਪਤੀ ਹਨ, ਇੱਕ ਜਗ੍ਹਾ ਸੰਭਲ ਦਾ ਰਾਜਾ ਜੋ ਦੈਂਤ ਬਣਿਆ ਹੋਇਆ ਹੈ ਤੇ ਦੂਸਰੀ ਸਾਈਡ ਸਾਧ ਸੰਗਤ ਜੀ ਜੋ ਕਲਕੀ ਅਵਤਾਰ ਜੀ ਹਨ, ਆਹਮੋ ਸਾਹਮਣੇ ਦੋ ਦੋ ਹੱਥ ਹੋਣਗੇ, ਢੁਕਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਮੁਖ ਮਾਰ ਮਹਾਸੁਰ ਕੂਕਹਿਗੇ। ਅਤੇ ਸਾਧ ਸੰਗਤ ਜੀ ਜੋ ਸੂਰਮੇ ਹਨ ਮੁਖ ਤੋਂ ਮਾਰੋ ਮਾਰੋ ਉੱਚੇ ਸੁਰ ਨਾਲ ਕੂਕਣਗੇ, ਬਹੁਤ ਹੀ ਉੱਚੀ ਆਵਾਜ਼ ਦੇ ਵਿੱਚ ਮਾਰੋ ਮਾਰੋ ਦੀਆਂ ਆਵਾਜ਼ਾਂ ਸਾਧ ਸੰਗਤ ਜੀ ਉਹ ਲਗਾਉਣਗੇ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਗਣ ਗੰਧਰਵ ਦੇਵ ਨਿਹਾਰਹਿਗੇ। ਸੰਗਤ ਜੀ ਗਣ ਗੰਧਰਵ ਅਤੇ ਦੇਵਤੇ ਯੁੱਧ ਨੂੰ ਦੇਖ ਕੇ ਨਿਹਾਰਨਗੇ, ਵੇਖਣਗੇ। ਸਾਧ ਸੰਗਤ ਜੀ ਆਨੰਦ ਉਠਾਉਣਗੇ, ਦੇਖਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੈ ਸਦ ਨਿਨਦ ਪੁਕਾਰਹਿਗੇ। ਅਖੰਡ ਸੁਰ ਨਾਲ ਜੈ ਜੈਕਾਰ ਕਾ ਸ਼ਬਦ ਉਚਾਰਨਗੇ। ਇਹੋ ਜਿਹੇ ਸੁਰ ਹੋਣਗੇ ਉਹਨਾਂ ਦੇ, ਲੰਮੇ ਲੰਮੇ ਸੁਰ, ਨਾ ਟੁੱਟਣ ਵਾਲੇ ਸੁਰਾਂ ਦੇ ਨਾਲ ਜੈ ਜੈਕਾਰ ਕਰਨਗੇ ਧਰਮੀ ਸੂਰਮਿਆਂ ਦੀ, ਯੋਧਿਆਂ ਦੀ, ਅਤੇ ਸ਼ਬਦ ਗਾਉਣਗੇ, ਸ਼ਬਦ ਉਚਾਰਨਗੇ। ਮਹਾਰਾਜ ਕਹਿੰਦੇ ਹਨ ਅੱਗੇ ਕਿ ਜਮ ਦਾੜ ਕਿਰਪਾਨਣ ਬਹਿਗੇ। ਜਮ ਦੜਾੜਾ ਦਾੜ੍ਹਾ, ਜਮ ਦਾੜ੍ਹਾ ਅਤੇ ਕਿਰਪਾਨਾਂ ਚਲਾਉਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਧ ਅੰਗ ਅਧੋ ਅਧ ਲਾਹਗੇ। ਅਤੇ ਯੋਧਿਆਂ ਦੇ ਅੱਧੇ ਅੱਧੇ ਕਰਕੇ, ਜਿਹੜੇ ਕਿ ਸਾਧ ਸੰਗਤ ਜੀ ਪਹਿਲਾਂ ਹੀ ਅੱਧੇ ਹੋਏ ਹੋਣਗੇ, ਉਹਨਾਂ ਨੂੰ ਵੀ ਅੱਧਿਆਂ ਤੋਂ ਵੀ ਅੱਧੇ ਕਰਕੇ ਅੰਗ ਉਤਾਰ ਦੇਣਗੇ। ਕਹਿਣ ਤੋਂ ਭਾਵ ਹੈ ਕਿ ਟੁਕੜੇ ਟੁਕੜੇ ਕਰ ਦੇਣਗੇ ਵੈਰੀਆਂ ਦੇ ਜੋ ਯੋਧੇ ਸੂਰਮੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਰੰਗ ਤੁਰੰਗੈ ਬਾਜਹਿਗੇ। ਰਣ ਭੂਮੀ ਵਿੱਚ ਤੁਰੀਆਂ ਵੱਜਣਗੀਆਂ, ਅਨੇਕਾਂ ਤਰ੍ਹਾਂ ਦੇ ਸਾਜ਼ ਸਾਧ ਸੰਗਤ ਜੀ ਜੋ ਹੈ ਉਹ ਜੰਗੇ ਮੈਦਾਨ ਦੇ ਵਿੱਚ ਵੱਜਣਗੇ ਜਦੋਂ ਯੋਧੇ ਸੂਰਮੇ ਸੰਘਰਸ਼ ਕਰਨਗੇ। ਮਹਾਰਾਜ ਕਹਿੰਦੇ ਹਨ ਅੱਗੇ ਕਿ ਡਫ ਝਾਜ ਨਫੀਰੀ ਗਾਜਹਿਗੇ। ਡਫ ਕਹੀਏ ਡਫਲੀ, ਝਾਜ ਅਤੇ ਨਫੀਰੀਆਂ, ਅਨੇਕਾਂ ਤਰ੍ਹਾਂ ਦੇ ਜੋ ਲੋਕ ਸਾਜ਼ ਹਨ ਸਾਧ ਸੰਗਤ ਜੀ, ਪੁਰਾਤਨ ਸਾਜ਼ ਹਨ, ਇਹ ਵੱਜਣਗੇ ਜੰਗੇ ਮੈਦਾਨ ਦੇ ਵਿੱਚ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਅਨਨੇਸ਼ ਦੁਹੂੰ ਦਿਸ ਧਾਵਹਿ ਗੈ। ਸੈਨਾਪਤੀ ਅਨਨੇਸ਼ ਦੋਵਾਂ ਦਿਸ਼ਾਵਾਂ ਵਿੱਚ ਧਾਵਾ ਕਰਨਗੇ। ਕਹਿਣ ਤੋਂ ਭਾਵ ਹੈ ਕਿ ਆਹਮੋ ਸਾਹਮਣੇ ਹੋ ਕੇ ਜੋ ਸੈਨਾਪਤੀ ਹਨ, ਇੱਕ ਦੂਜੇ ਵੱਲ ਧਾਵਾ ਕਰਨਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰ ਕਾਢ ਕਿਰਪਾਨ ਕੰਪਾਵਹਿ। ਜਿਵੇਂ ਸਾਧ ਸੰਗਤ ਜੀ ਕਲਕੀ ਅਵਤਾਰ ਜੀਆਂ ਦੇ ਵਾਸਤੇ ਆਇਆ ਸੀ, ਕਿਰਪਾਨ ਕੱਢ ਕੇ ਘੁਮਾਉਣਗੇ, ਉਸੇ ਤਰ੍ਹਾਂ ਹੀ ਦੋਵੇਂ ਸੈਨਾਪਤੀ ਆਪਸ ਵਿੱਚ ਜਦੋਂ ਭਿੜਨਗੇ ਤਾਂ ਕਿਰਪਾਨਾਂ ਨੂੰ ਕੱਢ ਕੇ ਘੁਮਾਉਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਕੁੰਜਰ ਪੁੰਜ ਗਰਜਹਿ, ਅਤੇ ਰਣ ਭੂਮੀਆਂ ਦੇ ਵਿੱਚ ਹਾਥੀਆਂ ਦੇ ਝੁੰਡ ਗਰਜਣਗੇ। ਸਾਧ ਸੰਗਤ ਜੀ, ਜੋ ਜੰਗ ਦਾ ਮੈਦਾਨ ਹੈ, ਜੋ ਚਤਰੰਗੀ ਫੌਜ ਹੈ, ਚਾਰ ਬਲ ਵਾਲੀ ਫੌਜ ਹੈ, ਹਾਥੀਆਂ ਦੀ ਜੋ ਸੈਨਾ ਹੈ ਉਹ ਵੀ ਗੱਜੇਗੀ, ਉਹ ਵੀ ਸਾਧ ਸੰਗਤ ਜੀ ਆਵਾਜ਼ਾਂ ਲਗਾਉਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਲਖ ਮੇਘ ਮਹਾਦੁੱਤ ਲੱਜਹਿ। ਜਿਨ੍ਹਾਂ ਦੀ ਮਹਾਨ ਸ਼ੋਭਾ ਨੂੰ ਦੇਖ ਕੇ ਸਾਧ ਸੰਗਤ ਜੀ ਜਿਵੇਂ ਹਾਥੀ ਗੱਜਣਗੇ ਜੰਗੇ ਮੈਦਾਨ ਦੇ ਵਿੱਚ, ਉਹਨਾਂ ਦੀ ਸ਼ੋਭਾ ਨੂੰ ਦੇਖ ਕੇ ਬੱਦਲ ਜੋ ਹਨ ਸ਼ਰਮਿੰਦੇ ਹੋਣਗੇ ਅਤੇ ਯੋਧਿਆਂ ਦੀ ਸ਼ੋਭਾ ਦੇਖ ਕੇ ਬੱਦਲ ਸ਼ਰਮਿੰਦੇ ਹੋਣਗੇ। ਇੰਨਾ ਜ਼ਿਆਦਾ ਭਿਆਨਕ ਜੰਗ ਹੋਵੇਗਾ, ਉਸ ਦੀ ਆਵਾਜ਼ ਇੰਨੀ ਜ਼ਿਆਦਾ ਹੋਵੇਗੀ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰਿਸਮੰਡ ਮਹਾਰਣ ਜੂਟਹਿ। ਅਤੇ ਜੋ ਸੂਰਮੇ ਹਨ ਸਾਧ ਸੰਗਤ ਜੀ, ਕ੍ਰੋਧਵਾਨ ਹੋ ਕੇ, ਕਹਿਣ ਤੋਂ ਭਾਵ ਹੈ ਕਿ ਬੀਰ ਰਸ ਦੇ ਨਾਲ ਭਰੇ ਹੋਣਗੇ, ਰੋਹ ਦੇ ਵਿੱਚ ਆ ਕੇ ਉਸ ਮਹਾਨ ਯੁੱਧ ਦੇ ਵਿੱਚ ਜੁਟਣਗੇ, ਜੂਝਣਗੇ। ਸਾਧ ਸੰਗਤ ਜੀ, ਅੱਗੇ ਮਹਾਰਾਜ ਕਹਿੰਦੇ ਹਨ ਕਿ ਛੁੱਟ ਛਤਰ ਛਟਾ ਛਟ ਛੂਟਹਿਗੇ। ਛਤਰ ਜਲਦੀ ਜਲਦੀ ਛੁੱਟ ਕੇ ਡਿੱਗਣਗੇ। ਸਾਧ ਸੰਗਤ ਜੀ, ਜੋ ਸੈਨਾਪਤੀਆਂ ਦੇ ਉੱਪਰ ਛਤਰ ਹੁੰਦੇ ਹਨ, ਉਹ ਜਲਦੀ ਹੀ ਛੁੱਟ ਕੇ ਡਿੱਗਣਗੇ ਧਰਤੀ ਦੇ ਉੱਪਰ। ਇਸ ਤਰ੍ਹਾਂ ਜੋ ਯੁੱਧ ਹੈ ਹੋਰ ਵੀ ਭਿਆਨਕ ਰੂਪ ਧਾਰਨ ਕਰਦਾ ਜਾ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਰੰਕ ਨਿਸ਼ਾਨ ਦਿਸਾਨ ਘੁਰੇ। ਰਣ ਭੂਮੀ ਦੇ ਵਿੱਚ ਸਾਧ ਸੰਗਤ ਜੀ ਨਗਾਰੇ ਸਾਰੀਆਂ ਦਿਸ਼ਾਵਾਂ ਵਿੱਚ ਗੂੰਜਣਗੇ। ਚਾਰੋਂ ਦਿਸ਼ਾਵਾਂ ਦੇ ਵਿੱਚ ਸਾਰੀਆਂ ਜਿੰਨੀਆਂ ਵੀ ਦਿਸ਼ਾਵਾਂ ਹਨ ਸਾਧ ਸੰਗਤ ਜੀ, ਰਣ ਭੂਮੀ ਦੇ ਵਿੱਚ ਨਗਾਰੇ ਗੂੰਜਣਗੇ। ਇਸ ਤਰ੍ਹਾਂ ਸ਼ੋਰ ਹੋਵੇਗਾ ਜੰਗੇ ਮੈਦਾਨ ਦੇ ਵਿੱਚ ਅਲੱਗ-ਅਲੱਗ ਸਾਜ਼ਾਂ ਦਾ, ਜਿਵੇਂ ਕਿ ਜ਼ਿਕਰ ਹੋਇਆ ਹੈ ਸਾਧ ਸੰਗਤ ਜੀ ਪਹਿਲਾਂ ਵੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗੜਗੱਜ ਹਠੀ ਰਣ ਰੰਗ ਫਿਰੇ। ਗੜਗੱਜ ਹਠੀਲੇ ਗੜ ਗੱਜ ਤੋਂ ਭਾਵ ਹੈ ਕਿ ਬੱਦਲਾਂ ਦੀ ਗਰਜਣ ਵਾਂਗ ਜੋ ਸੂਰਮੇ ਗੱਜਦੇ ਹਨ। ਹਠੀਲੇ ਤੋਂ ਭਾਵ ਕਹੀਏ ਸਾਧ ਸੰਗਤ ਜੀ ਹਠੀ, ਹਠੀ ਤੋਂ ਭਾਵ ਕਹੀਏ ਕਿ ਜਿਵੇਂ ਜੋ ਜਿਸਨੇ ਧਾਰਨ ਕੀਤਾ ਹੋਵੇ ਉਸ ਨੂੰ ਕਰਕੇ ਜਿੱਦ ਦੇ ਉੱਪਰ ਅੜ ਜਾਣਾ ਕਿ ਹੁਣ ਪਾਪ ਨੂੰ ਜੜ੍ਹੋਂ ਖਤਮ ਕਰਕੇ ਰੱਖਣਾ ਹੈ, ਜ਼ੁਲਮ ਦਾ ਸਾਧ ਸੰਗਤ ਜੀ ਅੰਤ ਕਰਕੇ ਹੀ ਸਾਹ ਲੈਣਾ ਹੈ। ਇਹ ਰਣ ਭੂਮੀ ਦੇ ਵਿੱਚ ਫਿਰਨਗੇ, ਜੂਝਣਗੇ। ਅੱਗੇ ਮਾਏ ਫਰਮਾਨ ਕਰਦੇ ਹਨ ਕਿ ਕਰ ਕੋਪ ਕਿਰਪਾਨ ਪ੍ਰਹਾਰਹਿੰਗੇ। ਕਰੋਪ ਤੋਂ ਭਾਵ ਕਹੀਏ ਕਿ ਕ੍ਰੋਧਵਾਨ ਸਾਧ ਸੰਗਤ ਜੀ ਹੋ ਕੇ ਬੀਰ ਰਸ ਦੇ ਵਿੱਚ ਆਣ ਕੇ, ਬੀਰ ਰਸ ਵਿੱਚ ਭਰ ਕੇ, ਜੋਸ਼ ਦੇ ਵਿੱਚ, ਰੋਹ ਦੇ ਵਿੱਚ ਜੋ ਆ ਕੇ ਸੂਰਮੇ ਹਨ, ਉਹ ਤਲਵਾਰਾਂ ਚਲਾਉਣਗੇ, ਖੜਗਾਂ ਚਲਾਉਣਗੇ, ਕਿਰਪਾਨਾਂ ਸਾਧ ਸੰਗਤ ਜੀ ਜੰਗੇ ਮੈਦਾਨ 'ਚ ਚਲਾਉਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਭਟ ਘਾਇ ਝਟਾ ਝਟ ਝਾਰਹਿੰਗੇ। ਯੋਧੇ ਝਟ ਪਟ ਤੁਰੰਤ ਬਹੁਤ ਹੀ ਜਲਦੀ ਸ਼ਸਤਰ ਝਾੜ ਕੇ, ਝਾੜ ਕੇ ਤੋਂ ਭਾਵ ਕਹੀਏ ਕਿ ਜਿਵੇਂ ਸਾਧ ਸੰਗਤ ਜੀ ਬਾਲਣ ਛਾਂਗੀਦਾ ਹੈ, ਰੁੱਖ ਛਾਂਗੀਦਾ ਹੈ, ਇਸ ਤਰ੍ਹਾਂ ਦਵਾ ਦਵ ਝਾੜ ਕੇ ਘਾਇਲ ਕਰਨਗੇ, ਜ਼ਖਮੀ ਕਰ ਕਰ ਸੁੱਟ ਦੇਣਗੇ ਵੈਰੀਆਂ ਦੀ ਫੌਜ ਨੂੰ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕਰ ਕਾਢ ਕਿਰਪਾਨ ਕੰਪਾਵਹਿੰਗੇ ਅਤੇ ਤਲਵਾਰ ਕੱਢ ਕੇ ਯੋਧੇ ਸੂਰਮੇ ਹੱਥਾਂ ਵਿੱਚ ਫੜ ਕੇ ਘੁਮਾਉਣਗੇ, ਉਸ ਨੂੰ ਲਹਿਰਾਉਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਲਕੀ ਕਲ ਕ੍ਰਿਤ ਬੜਾਵਹਿੰਗੇ। ਕਲਕੀ ਅਵਤਾਰ ਕਲਯੁਗ ਦੇ ਵਿੱਚ ਆਪਣਾ ਯਸ਼ ਵਧਾਉਣਗੇ। ਕਿਰਤ ਤੋਂ ਭਾਵ ਹੈ ਸਾਧ ਸੰਗਤ ਜੀ ਯਸ਼, ਆਪਣੀ ਸੋਭਾ ਪਾਉਣੀ, ਆਪਣੀ ਵਡਿਆਈ ਪਾਉਣੀ। ਜੋ ਸਾਧ ਸੰਗਤ ਜੀ ਕਲਕੀ ਅਵਤਾਰ ਜੀ ਇੱਥੇ ਕਾਰਜ ਕਰ ਰਹੇ ਹਨ, ਵਿਸ਼ਨੂੰ ਜੀ ਦੇ 24ਵੇਂ ਅਵਤਾਰ, ਪਾਪ ਨੂੰ ਖਤਮ ਕਰਕੇ, ਪਾਪ ਦਾ ਨਾਸ਼ ਕਰਕੇ, ਉਸ ਨੂੰ ਦੇਖ ਕੇ ਸਭ ਉਹਨਾਂ ਦੀ ਸੋਭਾ ਕਰਨਗੇ, ਸੋਭਾ ਵਧਾਉਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਲੋਥ ਪਲੋਥ ਬਿਥਾਰਹਿੰਗੇ। ਅਤੇ ਰਣ ਭੂਮੀ ਦੇ ਵਿੱਚ ਸਾਧ ਸੰਗਤ ਜੀ ਲੋਥਾਂ ਉੱਤੇ ਲੋਥਾਂ ਖਿਲਾਰ ਦੇਣਗੇ, ਲੋਥਾਂ ਦੇ ਲੋਥਾਂ ਦੇ ਢੇਰ ਲਾ ਦੇਣਗੇ। ਇਸ ਤਰ੍ਹਾਂ ਦਾ ਭਿਆਨਕ ਉਹ ਯੁੱਧ ਸੰਗਰਾਮ ਹੋਵੇਗਾ। ਮਹਾਰਾਜ ਕਹਿੰਦੇ ਹਨ ਕਿ ਅੱਗੇ ਤੱਕ ਤੀਰ ਸਬੀਰਨ ਮਾਰਹਿੰਗੇ। ਤੱਕ ਤੱਕ ਕੇ ਸੂਰਮਿਆਂ ਨੂੰ ਤੀਰ ਮਾਰਨਗੇ। ਤੱਕ ਤੱਕ ਤੋਂ ਭਾਵ ਹੈ ਸਾਧ ਸੰਗਤ ਜੀ ਨਿਸ਼ਾਨੇ ਬਣਾ ਬਣਾ ਕੇ, ਦੇਖ ਦੇਖ ਕੇ, ਸੋਚ ਵਿਚਾਰ ਕੇ, ਸੂਰਮਿਆਂ ਨੂੰ ਲੱਭ ਲੱਭ ਕੇ ਉਹ ਤੀਰ ਮਾਰਨਗੇ ਤਾਂ ਕਿ ਵਿਰੋਧੀਆਂ ਦੀ ਜੋ ਫੌਜ ਹੈ ਉਹ ਕਮਜ਼ੋਰ ਹੋ ਸਕੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕਣ ਘੁੰਗਰ ਘੋਰ ਕਮਾਏ ਅਤੇ ਬਹੁਤ ਸਾਰੇ ਘੁੰਗਰੂ ਭਿਆਨਕ ਸੁਰ ਨਾਲ ਖੜਕਣਗੇ। ਕਾਫੀ ਸਾਧ ਸੰਗਤ ਜੀ ਘੁੰਗਰੂ, ਜਿਵੇਂ ਕਿ ਪੈਰਾਂ ਵਿੱਚ ਘੁੰਗਰੂ ਪਾ ਕੇ ਛਣਕਾਉਂਦੇ ਹਾਂ, ਇਸ ਤਰ੍ਹਾਂ ਬਹੁਤ ਹੀ ਭਿਆਨਕ ਘੁੰਗਰੂ ਭਿਆਨਕ ਸੁਰ ਨਾਲ ਖੜਕਣਗੇ, ਜਿਵੇਂ ਕਾਲ ਸਾਧ ਸੰਗਤ ਜੀ ਜੰਗੇ ਮੈਦਾਨ 'ਚ ਬੋਲੀਆਂ ਪਾ ਰਿਹਾ ਹੋਵੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰਣ ਮਉ ਯੁੱਧ ਵਿੱਚ ਸੂਰਮੇ ਤੀਰ ਉਛਾਲਣਗੇ, ਤੀਰ ਮਾਰਨਗੇ, ਤੀਰਾਂ ਦੀ ਵਰਖਾ ਕਰਨਗੇ। ਸਾਧ ਸੰਗਤ ਜੀ, ਮਹਾਰਾਜ ਅੱਗੇ ਕਹਿੰਦੇ ਹਨ ਕਿ ਗਹ ਤੇਗ ਚੜਾ ਚੜ ਝਾੜਹਿਗੇ, ਅਤੇ ਤਲਵਾਰਾਂ ਫੜ ਕੇ ਵੈਰੀਆਂ ਉੱਤੇ ਤੁਰੰਤ ਝਾੜ ਦੇਣਗੇ। ਝਾੜਨ ਭਾਵ ਹੈ ਸਾਧ ਸੰਗਤ ਜੀ ਵਾਰ ਕਰਨਗੇ, ਉਹਨਾਂ ਦੇ ਅੰਗ ਜੋ ਹਨ ਕੱਟ ਕੱਟ ਕੇ ਸੁੱਟ ਦੇਣਗੇ, ਫੱਟੜ ਕਰਕੇ ਵੈਰੀਆਂ ਨੂੰ ਜ਼ਖਮੀ ਕਰਕੇ ਘਾਇਲ ਕਰਕੇ ਧਰਤੀ ਦੇ ਉੱਪਰ ਸੁੱਟਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤੱਕ ਤੀਰ ਤੜਾ ਤੜ ਤਾੜਹਿਗੇ। ਤਾੜਹਿਗੇ ਤੋਂ ਭਾਵ ਹੈ ਕਿ ਦੇਖਣਗੇ ਵੈਰੀਆਂ ਨੂੰ ਤੱਕ ਤੱਕ ਕੇ ਤੁਰੰਤ ਪਛਾਣ ਪਛਾਣ ਕੇ ਵੈਰੀਆਂ ਨੂੰ ਸਾਧ ਸੰਗਤ ਜੀ ਤੀਰਾਂ ਦੇ ਨਾਲ ਜਲਦੀ ਤੋਂ ਜਲਦੀ ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਝਾੜਦੇ ਫਿਰਨਗੇ, ਖਤਮ ਕਰਨਗੇ ਅਤੇ ਤੱਕ ਕੇ ਵੈਰੀਆਂ ਨੂੰ ਤੀਰ ਚਲਾਉਣਗੇ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ, ਬਾਣੀ ਪੜ੍ਹਨ ਦਾ ਬਲ ਬਖਸ਼ਣਾ, ਆਪਣੇ ਪਿਆਰੇ ਸੇਵਕਾਂ ਨੂੰ ਕਲਯੁਗ ਤੋਂ ਰੱਖਿਆ ਕਰਨੀ ਮਹਾਰਾਜ ਸੱਚੇ ਪਾਤਸ਼ਾਹ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਦਾਸ ਦਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਧ ਸੰਗਤ ਜੀ ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।